ਦੋਸਤੋ, ਅੱਜ ਜੋ ਮੈਂ ਬਿਜ਼ਨਸ ਆਈਡੀਆ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਮੈਨੂੰ ਲੱਗਦਾ ਹੈ ਕਿ ਸ਼ਾਇਦ ਹੀ ਇਸ ਬਾਰੇ ਲੋਕਾਂ ਨੂੰ ਪਤਾ ਹੋਵੇ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੂੰਗਾ, ਇਹ ਬਿਜ਼ਨਸ ਸਿਰਫ ਨਵਾਂ ਹੀ ਨਹੀਂ, ਸਗੋਂ ਵਾਤਾਵਰਣ ਦੇ ਬੜਾ ਅਨੁਕੂਲ ਹੈ ਔਰ ਬਹੁਤ ਹੀ ਜ਼ਿਆਦਾ ਵਾਤਾਵਰਣ ਦੇ ਨਾਲ ਨਾਲ ਇਹ ਚੱਲਣ ਵਾਲਾ ਬਿਜ਼ਨਸ। ਦੋਸਤੋ, ਇਹ ਬਿਜ਼ਨਸ ਆਈਡੀਆ ਯੂਨੀਕ ਹੋਣ ਦੇ ਨਾਲ ਨਾਲ ਬੜਾ ਹੀ ਕ੍ਰੀਏਟਿਵ ਹੈ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚੋਂ ਬੜੇ ਆਰਾਮ ਦੇ ਨਾਲ ਥੋੜੀ ਜਗ੍ਹਾ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ। ਜ਼ਿਆਦਾ ਸਸਪੈਂਸ ਨਾ ਰੱਖਦਾ ਹੋਇਆ ਮੈਂ ਇਸ ਨੂੰ ਹੁਣ ਡਿਸਕਲੋਜ਼ ਕਰਦਾ ਹੈ। ਇਹ ਬਿਜ਼ਨਸ ਆਈਡੀਆ ਹੈ seed paper business. Seed paper ਇੱਕ ਅਜਿਹਾ paper ਹੁੰਦਾ ਹੈ ਜਿਸ ਦੇ ਵਿੱਚ ਸੀਡ ਮਿਲੇ ਹੋਏ ਹੁੰਦੇ ਨੇ, ਜਿਸ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਜਦੋਂ ਇਸ ਸੀਡ ਵਾਲੇ ਕਾਗਜ਼ ਨੂੰ ਮਿੱਟੀ ਦੇ ਵਿੱਚ ਲਗਾਇਆ ਜਾਂਦਾ ਹੈ ਤੇ ਕਾਗਜ਼ ਆਟੋਮੈਟਿਕਲੀ ਮਿੱਟੀ ਦੇ ਵਿੱਚ ਘੁਲ ਜਾਂਦਾ ਹੈ। ਫਿਰ ਇਸ ਦੇ ਵਿੱਚ ਜਿਹੜੇ ਬੀਜ ਹੁੰਦੇ ਨੇ, ਉਹ ਆਟੋਮੈਟਿਕਲੀ ਪੌਦੇ ਦੇ ਵਿੱਚ ਕਨਵਰਟ ਹੋਣੇ ਸ਼ੁਰੂ ਹੋ ਜਾਂਦੇ ਨੇ। ਅਕਸਰ ਇਸ ਤਰ੍ਹਾਂ ਦੇ paper ਦੇ ਵਿੱਚ ਜ਼ਿਆਦਾਤਰ ਸਬਜ਼ੀਆਂ ਦੇ, ਜੜੀ ਬੂਟੀਆਂ ਦੇ ਜਾਂ ਫਿਰ ਫਲਾਂ ਦੇ ਜਿਹੜੇ ਬੀਜ ਨੇ, ਉਹ ਪਾਏ ਜਾਂਦੇ ਨੇ। ਇਹ ਪੂਰੀ ਤਰ੍ਹਾਂ ਬਾਇਓਡੀਗ੍ਰੇਡੇਬਲ ਹੁੰਦਾ ਹੈ ਤੇ ਵਾਤਾਵਰਣ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਹ ਬਿਜ਼ਨਸ ਇੱਕ ਬਹੁਤ ਹੀ ਘੱਟ ਪੈਸੇ ਦੇ ਨਾਲ ਸ਼ੁਰੂ ਹੋਣ ਵਾਲਾ ਔਰ ਬਹੁਤ ਹੀ ਵਾਤਾਵਰਣ ਦੇ ਅਨੁਕੂਲ ਬਿਜ਼ਨਸ ਹੈ।